ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। Welcome to Recent Times. ਮੈਂ ਅੱਜ ਫੇਰ ਇੱਕ ਵਾਰ ਤੁਹਾਡਾ welcome ਕਰਦਾ। ਅੱਜ ਅਸੀਂ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਮਾਮਬਾੜੇ ਦੇ ਵਿੱਚ ਖੜ੍ਹੇ ਹਾਂ ਔਰ ਮੌਲਾਨਾ ਆਜ਼ਮ ਅਲੀ ਰਿਜ਼ਵੀ ਸਾਡੇ ਨਾਲ ਔਰ ਹੋਰ ਪਰਸਨੈਲਿਟੀਜ਼ ਨੇ, ਅਫਜ਼ਲ ਸਾਹਿਬ ਨੇ, ਹੁਸੈਨ ਸਾਹਿਬ ਨੇ, ਆਸਿਫ ਸਾਹਿਬ ਨੇ ਔਰ ਦੀਗਰ ਜਿਹੜੀ ਪਰਸਨੈਲਿਟੀਜ਼ ਇੱਥੇ ਸਾਡੇ ਨਾਲ ਖੜ੍ਹੀਆਂ ਨੇ। ਅੱਜ ਇਹ ਇੱਥੇ ਆਉਣ ਦਾ ਮਕਸਦ ਹੈ, ਉਹ ਮਕਸਦ ਜੋ ਹੈ ਯੌਮ ਸ਼ਹਾਦਤ ਹੈ ਹਜ਼ਰਤ ਅਲੀ ਦਾ। ਹਜ਼ਰਤ ਅਲੀ ਇੱਕ ਐਸੀ ਸ਼ਖਸੀਅਤ ਨੇ ਇਸਲਾਮ ਦੇ ਵਿੱਚ ਵੀ ਜਿਨ੍ਹਾਂ ਨੂੰ ਕਿਸੇ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ। ਮੈਂ ਇਕੱਲੇ ਮੁਸਲਮਾਨਾਂ ਦੀ ਗੱਲ ਨਹੀਂ ਕਰਦਾ, ਅਗਰ ਮੈਂ ਗੈਰ ਮੁਸਲਮਾਨਾਂ ਦੀ ਵੀ ਗੱਲ ਕਰਾਂ ਤਾਂ ਉਹਨਾਂ ਦੇ ਵਿੱਚ ਵੀ ਇਹਨਾਂ ਦੀ ਪਰਸਨੈਲਿਟੀ ਬਹੁਤ ਇੱਕ ਇੱਜ਼ਤ ਔਰ ਮਾਨ ਸਨਮਾਨ ਦੇ ਨਾਲ ਦੇਖੀ ਜਾਂਦੀ ਹੈ। ਅੱਜ ਇਸ ਮੌਕੇ ਦੇ ਉੱਪਰ ਆਪਾਂ ਗੱਲ ਕਰਾਂਗੇ ਮੌਲਾਨਾ ਸਾਹਿਬ ਦੇ ਨਾਲ, ਹੁਸੈਨ ਸਾਹਿਬ ਦੇ ਨਾਲ ਔਰ ਅਫਜ਼ਲ ਸਾਹਿਬ ਦੇ ਨਾਲ। ਆਓ ਸਭ ਤੋਂ ਪਹਿਲਾਂ ਆਪਾਂ welcome ਕਹੀਏ ਮੌਲਾਨਾ ਰਿਜ਼ਵੀ ਸਾਹਿਬ ਨੂੰ। ਆਜ਼ਮ ਸਾਹਿਬ, ਸਭ ਤੋਂ ਪਹਿਲੇ welcome ਜੀ ਮੇਰੇ ਚੈਨਲ ਦੇ ਵਿੱਚ ਤੁਹਾਡਾ।
ਜੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਉਰੇ ਤਸ਼ਰੀਫ ਲਿਆਏ।
ਸਰ, ਯੌਮ ਜੋ ਸ਼ਹਾਦਤ ਹੈ ਹਜ਼ਰਤ ਅਲੀ ਦਾ, ਉਹਦੇ ਤੇ ਥੋੜ੍ਹਾ ਜਿਹਾ ਰੋਸ਼ਨੀ ਪਾਓ, ਥੋੜ੍ਹਾ ਦੱਸੋਗੇ?
ਬਿਸਮਿੱਲਾਹਿਰਰਹਿਮਾਨਿਰਰਹੀਮ। ਹਜ਼ਰਤ ਅਲੀ ਅਲੈਹਿੱਸਲਾਤੁ ਵਸਲਾਮ ਇਸਲਾਮ ਦੇ ਵਿੱਚ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ, ਜਿਹੜੇ ਕਿ ਆਖਰੀ ਨਬੀ ਹਨ, ਉਹਨਾਂ ਦੇ ਹਜ਼ਰਤ ਅਲੀ ਦਾਮਾਦ ਵੀ ਸਨ ਤੇ ਉਹਨਾਂ ਦੇ ਭਰਾ ਵੀ ਸਨ। ਤੇ ਹਜ਼ਰਤ ਅਬੂ ਤਾਲਿਬ ਅਲੈਹਿੱਸਲਾਤੁ ਵਸਲਾਮ ਦੇ ਬੇਟੇ ਤੇ ਇਮਾਮ ਹਸਨ, ਇਮਾਮ ਹੁਸੈਨ ਦੇ ਬਾਪ ਸਨ। ਹਜ਼ਰਤ ਅਲੀ ਅੱਜ ਤੋਂ 1400 ਸਾਲ ਪਹਿਲਾਂ, ਸਨ 40 ਹਿਜਰੀ ਦੇ ਵਿੱਚ ਕੂਫੇ ਦੀ ਧਰਤੀ ਤੇ ਮਸਜਿਦ ਕੂਫਾ ਦੇ ਵਿੱਚ 19 ਰਮਜ਼ਾਨ ਦੀ ਸੁਬਹ ਨੂੰ ਨਮਾਜ਼ ਫਜਰ ਪੜ੍ਹਨ ਵਾਸਤੇ ਗਏ। ਤੇ ਜਦ ਨਮਾਜ਼ ਫਜਰ ਪੜ੍ਹਨ ਵਾਸਤੇ ਹਜ਼ਰਤ ਅਲੀ ਨੇ ਅਜ਼ਾਨ ਕਹੀ ਔਰ ਅਜ਼ਾਨ ਤੋਂ ਬਾਅਦ ਦੋ ਰਕਅਤ ਨਮਾਜ਼ ਦੀ ਨੀਅਤ ਕਰਕੇ ਖੜ੍ਹੇ ਹੋਏ, ਤਾਂ ਪਹਿਲਾ ਸਜਦਾ ਪਹਿਲੀ ਰਕਅਤ ਦਾ ਅੰਜਾਮ ਦਿੱਤਾ ਸੀ। ਤੇ ਇੱਕ ਜ਼ਾਲਿਮ ਅਬਦੁਰਰਹਿਮਾਨ ਇਬਨ ਮੁਲਜਿਮ ਨਾਮੀ ਸ਼ਖਸ ਨੇ, ਜਿਹੜਾ ਇੱਕ ਤਲਵਾਰ, ਇੱਕ ਜ਼ਹਿਰ ਆਲੂਦਾ ਤਲਵਾਰ ਥੀ, ਜ਼ਹਿਰ ਨਾਲ ਭਰੀ ਹੋਈ, ਉਹ ਤਲਵਾਰ ਨਾਲ ਵਾਰ ਕੀਤਾ ਤੇ ਹਜ਼ਰਤ ਅਲੀ ਦਾ ਸਰ, ਪੂਰਾ ਸਰ, ਪੇਸ਼ਾਨੀ ਯਾਨੀ ਮੱਥੇ ਤੋਂ ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰੀ ਜ਼ਖਮੀ ਹੋ ਗਈ, ਯਾਨੀ ਪੂਰਾ ਸਰ ਖੁੱਲ੍ਹ ਗਿਆ। 3 ਦਿਨ ਤੱਕ ਹਜ਼ਰਤ ਅਲੀ ਇਸੀ ਜ਼ਖਮ ਦੇ ਵਿੱਚ ਰਹੇ ਤੇ 21 ਰਮਜ਼ਾਨ ਦੀ ਤਾਰੀਖ ਨੂੰ ਹਜ਼ਰਤ ਅਲੀ ਦੀ ਸ਼ਹਾਦਤ ਹੋਈ ਤੇ ਉਸੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਅੱਜ ਸਾਰੇ ਅਸੀਂ ਸੋਗ ਮਨਾਉਂਦੇ ਹਾਂ।
ਅੱਛਾ, ਇਹ ਜਿਹੜਾ ਹਜ਼ਰਤ ਅਲੀ ਦੇ ਉੱਪਰ ਅਟੈਕ ਕੀਤਾ ਗਿਆ, ਉਹ ਕਿਸ ਤਾਰੀਖ ਨੂੰ ਕੀਤਾ ਗਿਆ ਜੀ?
ਇਹ 19 ਰਮਜ਼ਾਨ ਨੂੰ, 19ਵੇਂ ਰੋਜ਼ੇ ਦੀ ਸੁਬਹ, ਨਮਾਜ਼ ਸੁਬਹ ਜਿਹੜੀ ਫਜਰ ਦੀ ਨਮਾਜ਼ ਪੜ੍ਹ ਰਹੇ ਸੀ, ਉਸੀ ਵਕਤ ਉਹਨਾਂ ਪਰ ਵਾਰ ਕੀਤਾ ਗਿਆ।
ਜੀ, ਚਲੋ ਆਪਾਂ ਅੱਜ ਦੇ ਦਿਨ ਇਹ ਵੀ ਪੁੱਛ ਲਈਏ, ਅਫਜ਼ਲ ਸਾਹਿਬ ਵੀ ਸਾਡੇ ਨਾਲ, ਕਿ ਅੱਜ ਦੇ ਦਿਨ ਕੀ ਕੀਤਾ ਜਾਂਦਾ ਹੈ, ਖਾਸ ਤੌਰ ਤੇ ਕੀ ਇਹਤਮਾਮ ਹੁੰਦਾ ਜੀ?
ਇਹਤਮਾਮ ਇਹ ਹੁੰਦਾ ਹੈ ਕਿ ਇਸ ਦਿਨ ਅਸੀਂ ਬਹੁਤ ਜ਼ਿਆਦਾ ਯੌਮ ਆਸ਼ੂਰਾ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਇਸ ਦਿਨ ਮਜਲਿਸ ਬਰਪਾ ਕਰਦੇ ਹਾਂ ਔਰ ਜਲੂਸ ਬਰਪਾ ਕਰਦੇ ਹਾਂ। ਅਸੀਂ ਪੂਰਾ ਸੋਗ ਦਾ ਮੰਨ ਕੇ ਚੱਲਦੇ ਹਾਂ, ਪੂਰਾ ਸੋਗ ਮਨਾਇਆ ਜਾਂਦਾ ਹੈ। ਇਹ ਦੋਨੋਂ ਤਿੰਨੋਂ ਹੀ ਦਿਨਾਂ ਲਈ ਅਸੀਂ ਮਜਲਿਸਾਂ ਹਰੇਕ ਇਮਾਮਬਾੜਾ, ਇਮਾਮਬਾੜਾ ਅਹਿਸਾਨੀਆ, ਇਮਾਮਬਾੜਾ ਰਿਆਸਤ, ਸਈਦਾਨ ਇਮਾਮਬਾੜਾ, ਇਮਾਮਬਾੜਾ ਸ਼ੇਖ ਬੂਟਾ ਦੇ ਵਿੱਚ ਵੀ ਮਜਲਿਸਾਂ ਬਰਪਾ ਹੁੰਦੀਆਂ, ਤਾਬੂਤ ਬਰਾਮਦ ਹੁੰਦੇ ਆ ਔਰ ਹਰੇਕ ਘਰਾਂ ਘਰਾਂ ਦੇ ਵਿੱਚ ਜਲੂਸ ਵਗੈਰਾ ਬਰਾਮਦ ਹੁੰਦੇ ਆ ਜੀ।
ਜੀ, ਜੀ। ਜੀ। ਸ਼ੁਕਰੀਆ। ਆਪਾਂ ਇਮਾਮ ਸਾਹਿਬ ਤੋਂ ਇੱਕ ਹੋਰ ਗੱਲ ਪੁੱਛ ਲਈਏ, ਮੌਲਵੀ ਸਾਹਿਬ ਤੋਂ, ਕਿ ਇਸ ਦਿਨ ਜੋ ਹੈ ਜੋ ਕੀਤਾ ਜਾਂਦਾ, ਚਲੋ ਠੀਕ ਹੈ, ਜੋ ਵੀ ਇਹਤਮਾਮ ਕੀਤਾ ਜਾਂਦਾ ਉਹ ਅਫਜ਼ਲ ਸਾਹਿਬ ਨੇ ਦੱਸ ਦਿੱਤਾ। ਮੌਲਵੀ ਸਾਹਿਬ, ਇੱਕ ਪਰਸਨੈਲਿਟੀ, ਹਜ਼ਰਤ ਅਲੀ ਦੀ ਜੋ ਪਰਸਨੈਲਿਟੀ, ਬੜੀ ਇੱਕ ਵਸੀਹ ਪਰਸਨੈਲਿਟੀ ਹੈ, ਬੜੀ ਪਰਸਨੈਲਿਟੀ ਹੈ, ਉਹਦੇ ਤੇ ਵੀ ਮੈਂ ਚਾਹੂੰਗਾ ਕਿ ਤੁਸੀਂ ਅੱਜ ਦੇ ਦਿਨ ਇੱਕ ਰੋਸ਼ਨੀ ਪਾ ਦੇਵੋ।
ਦੇਖੋ, ਹਜ਼ਰਤ ਅਲੀ ਅਲੈਹਿੱਸਲਾਤੁ ਵਸਲਾਮ ਨੂੰ ਸਿਰਫ ਅਹਿਲੇ ਇਸਲਾਮ ਹੀ ਨਹੀਂ ਬਲਕਿ ਹਰ ਫਿਰਕੇ ਦਾ ਬੰਦਾ ਹਜ਼ਰਤ ਅਲੀ ਨੂੰ ਅੱਛੀ ਤਰ੍ਹਾਂ ਪਹਿਚਾਨਦਾ ਹੈ, ਹਜ਼ਰਤ ਅਲੀ ਦੀ ਸ਼ਖਸੀਅਤ ਨੂੰ ਜਾਣਦਾ ਹੈ ਕਿ ਹਜ਼ਰਤ ਅਲੀ ਉਹ ਹਨ ਜਿਨ੍ਹਾਂ ਨੂੰ ਅੱਲਾ ਨੇ ਸ਼ੇਰ ਖੁਦਾ ਕਿਹਾ, ਯਾਨੀ ਆਪਣਾ ਸ਼ੇਰ ਕਿਹਾ ਹੈ। ਯਾਨੀ ਜਿਸ ਸ਼ਖਸੀਅਤ ਨੂੰ ਅੱਲਾ ਆਪਣਾ ਸ਼ੇਰ ਕਹੇ ਜਾਂ ਜਿਸ ਦਾ ਰਸੂਲ ਹਜ਼ਰਤ ਅਲੀ ਨੂੰ ਆਪਣਾ ਨਫਸ ਕਹੇ, ਤੇ ਉਸ ਹਜ਼ਰਤ ਅਲੀ ਦੀ ਕੀ ਵੈਲਿਊ ਹੋਊਗੀ, ਇਨਸਾਨ ਸਮਝ ਸਕਦਾ। ਹਜ਼ਰਤ ਅਲੀ ਅਲੈਹਿੱਸਲਾਮ ਦੇ ਅਗਰ ਕਿਰਦਾਰ ਦੇ ਉੱਪਰ ਦੇਖਿਆ ਜਾਵੇ ਤਾਂ ਪੂਰੀ ਤਾਰੀਖ ਦੇ ਵਿੱਚ, ਚਾਹੇ ਕਿਸੇ ਵੀ ਧਰਮ ਦੀ ਹੋਵੇ, ਸਿਰਫ ਵਾਹਿਦ ਹਜ਼ਰਤ ਅਲੀ ਦੀ ਇੱਕ ਐਸੀ ਸ਼ਖਸੀਅਤ ਹੈ ਕਿ ਜਿਹੜਾ ਆਪਣੇ ਕਾਤਿਲ ਨੂੰ ਵੀ ਸ਼ਰਬਤ ਪਿਲਾਣ ਵਾਸਤੇ ਕਹੇ। ਯਾਨੀ ਤਾਰੀਖ ਦੱਸਦੀ ਹੈ ਕਿ ਜਿਸ ਨੇ ਹਜ਼ਰਤ ਅਲੀ ਦੇ ਸਰ ਪਰ ਤਲਵਾਰ ਨਾਲ ਵਾਰ ਕੀਤਾ ਥਾ, ਜਦ ਹਜ਼ਰਤ ਅਲੀ ਦੇ ਸਹਾਬਾ ਉਸ ਨੂੰ ਫੜ ਕਰ ਲੈ ਕੇ ਆਏ ਤਾਂ ਹਜ਼ਰਤ ਅਲੀ ਦੇ ਸਾਹਮਣੇ ਜਦ ਲੈ ਕੇ ਆਏ ਤਾਂ ਹਜ਼ਰਤ ਅਲੀ ਨੇ ਦੇਖਿਆ ਕਿ ਉਹ ਘਬਰਾਇਆ ਹੋਇਆ ਤੇ ਉਹਦਾ ਮੂੰਹ, ਜਿਹੜੇ ਉਹਦੇ ਬੁੱਲ੍ਹ ਨੇ, ਉਹ ਸੁੱਕੇ ਹੋਏ ਨੇ। ਤਾਂ ਹਜ਼ਰਤ ਅਲੀ ਵਾਸਤੇ ਜਿਹੜਾ ਹਜ਼ਰਤ ਅਲੀ ਦੇ ਚਾਹਣ ਵਾਲਾ ਥਾ, ਉਹ ਦੁੱਧ ਲੈ ਕੇ ਜਦ ਹਜ਼ਰਤ ਅਲੀ ਦੇ ਸਾਹਮਣੇ ਆਇਆ ਤਾਂ ਹਜ਼ਰਤ ਅਲੀ ਨੇ ਕਿਹਾ, "ਇਹ ਦੁੱਧ ਮੈਨੂੰ ਬਾਅਦ 'ਚ, ਪਹਿਲਾਂ ਇਸ ਨੂੰ ਪਿਲਾਓ, ਕਿਉਂਕਿ ਇਹ ਘਬਰਾਇਆ ਹੋਇਆ ਤੇ ਇਹਦੇ ਹੋਂਠ ਸੁੱਕੇ ਹੋਏ ਨੇ।" ਯਾਨੀ ਜਿਹੜਾ ਆਪਣੇ ਕਾਤਿਲ ਨੂੰ ਪਿਆਸਾ ਨਾ ਦੇਖ ਸਕੇ, ਉਸ ਸ਼ਖਸੀਅਤ ਦਾ ਨਾਮ ਹਜ਼ਰਤ ਅਲੀ। ਤੇ 4.5 ਸਾਲ ਹਕੂਮਤ ਕੀਤੀ ਹਜ਼ਰਤ ਅਲੀ ਅਲੈਹਿੱਸਲਾਮ ਨੇ। ਇਸ 4.5 ਸਾਲ ਦੇ ਵਿੱਚ ਹਜ਼ਰਤ ਅਲੀ ਨੇ ਮਸਜਿਦ ਕੂਫਾ ਦੇ ਮਿੰਬਰ ਤੋਂ ਐਲਾਨ ਕੀਤਾ ਥਾ ਕਿ ਅਗਰ ਮੇਰੇ ਦੌਰੇ ਹਕੂਮਤ ਦੇ ਵਿੱਚ ਕੋਈ ਇਨਸਾਨ ਤੱਕ ਹੀ, ਅਗਰ ਕੋਈ ਹੈਵਾਨ ਜਾਂ ਕੋਈ ਪਰਿੰਦਾ ਜਾਂ ਕੋਈ ਚੀਂਟੀ ਵੀ ਐਸੀ ਹੈ ਕਿ ਜਿਸ ਦੇ ਮੂੰਹ ਤੋਂ ਅਗਰ ਕੋਈ ਰਿਜ਼ਕ ਖਿੱਚਿਆ ਗਿਆ ਹੋਵੇ, ਛਿਨਿਆ ਗਿਆ ਹੋਵੇ ਜਾਂ ਕੋਈ ਭੁੱਖਾ ਪਿਆਸਾ ਰਿਹਾ ਹੋਵੇ, ਉਹ ਆ ਕੇ ਮੇਰੇ ਤੋਂ ਆਪਣਾ ਮੁਤਾਲਬਾ ਕਰ ਸਕਦਾ ਹੈ। ਲੇਕਿਨ ਤਾਰੀਖ ਦੱਸਦੀ ਹੈ, ਹਜ਼ਰਤ ਅਲੀ ਨੇ ਦਾਅਵਾ ਕੀਤਾ, ਲੇਕਿਨ ਕਿਸੇ ਨੇ ਵੀ ਇਹ ਸ਼ਿਕਾਇਤ ਨਹੀਂ ਕੀਤੀ, ਐ ਹਜ਼ਰਤ ਅਲੀ, ਤੁਹਾਡੇ 4.5 ਸਾਲ ਦੀ ਹਕੂਮਤ ਦੇ ਵਿੱਚ ਅਸੀਂ ਭੁੱਖੇ ਰਹੇ ਜਾਂ ਸਾਡੇ ਘਰ ਦੇ ਵਿੱਚ ਸਾਡੇ ਬੱਚੇ ਭੁੱਖੇ ਰਹੇ। ਉਹ ਸ਼ਖਸੀਅਤ ਹਜ਼ਰਤ ਅਲੀ ਕਿ ਜਿਸ ਨੂੰ ਕੂਫੇ ਦੇ ਯਤੀਮ ਬੱਚੇ ਬਾਬਾ ਕਹਿ ਕੇ ਬੁਲਾਉਂਦੇ ਸੀ, ਯਾਨੀ ਉਹ ਬੇਵਾ ਔਰਤਾਂ ਜਿਹੜੇ ਹਜ਼ਰਤ ਅਲੀ ਨੂੰ ਆਪਣਾ ਸਹਾਰਾ ਸਮਝਦੀਆਂ ਥੀਆਂ। ਰਾਤ ਦੇ ਹਨੇਰੇ ਦੇ ਵਿੱਚ ਹਜ਼ਰਤ ਅਲੀ, ਜਦ ਪੂਰਾ ਕੂਫਾ ਸੋ ਜਾਂਦਾ ਥਾ, ਪੂਰਾ ਮਦੀਨਾ ਸੋ ਜਾਂਦਾ ਥਾ, ਰਾਤ ਦੇ ਹਨੇਰੇ ਦੇ ਵਿੱਚ 12-1 ਵਜੇ ਹਜ਼ਰਤ ਅਲੀ ਆਪਣੇ ਮੋਢਿਆਂ ਤੇ ਬੋਰੀਆਂ ਰੱਖ ਕੇ ਕਣਕ ਦੀਆਂ, ਗੇਹੂੰ ਦੀਆਂ ਜਾਂ ਹੋਰ ਚਾਵਲ ਵਗੈਰਾ ਯਤੀਮਾਂ ਦੇ ਘਰ ਛੱਡ ਕੇ ਆਉਂਦੇ ਤੇ, ਬੇਵਾ ਔਰਤਾਂ ਦੇ ਘਰ ਛੱਡ ਕੇ ਆਉਂਦੇ ਤੇ, ਤਾਂ ਕਿ ਇਹ ਰਾਤ ਨੂੰ ਭੁੱਖੇ ਨਾ ਰਹਿਣ। ਇਸ ਸ਼ਖਸੀਅਤ ਦਾ ਨਾਮ ਹਜ਼ਰਤ ਅਲੀ।
ਜੀ, ਵੈਸੇ ਜਿੰਨਾ ਵੀ ਦੱਸਿਆ ਜਾਵੇ ਹਜ਼ਰਤ ਅਲੀ ਦੇ ਬਾਰੇ ਘੱਟ ਹੈ। ਜੋ ਵੀ ਮੌਲਵੀ ਸਾਹਿਬ ਨੇ ਨੌਲੇਜ ਦਿੱਤੀ ਹੈ, ਬਹੁਤ ਬੜੀ ਨੌਲੇਜ ਹੈ। ਅੱਜ ਇਸ ਦਿਨ ਖਾਸ ਤੌਰ ਤੇ ਜੋ ਯੂਥ ਹੈ, ਮੁਸਲਿਮ ਯੂਥ ਹੈ, ਉਹਨੂੰ ਵੀ ਇਬਰਤ ਦਾ ਮੁਕਾਮ ਹੈ, ਇੱਕ ਮਤਲਬ ਸਿੱਖ ਲੈਣੀ ਚਾਹੀਦੀ ਹੈ। ਸਾਡੀ ਹਰ ਵੀਡੀਓ ਇੱਕ ਅਪੀਲ ਦੇ ਨਾਲ ਅਸੀਂ ਉਹਦਾ ਇਖਤਤਾਮ ਕਰਦੇ ਹਾਂ, ਐਂਡ ਕਰਦੇ ਹਾਂ। ਅਪੀਲ ਅਸੀਂ ਲਵਾਂਗੇ, ਹੁਸੈਨ ਸਾਹਿਬ ਸੀਨੀਅਰ ਪੱਤਰਕਾਰ ਸਾਡੇ ਨਾਲ ਨੇ। ਹੁਸੈਨ ਸਾਹਿਬ ਤੋਂ ਪੁੱਛਦੇ ਹਾਂ। ਹੁਸੈਨ ਸਾਹਿਬ, ਅੱਜ ਤੁਸੀਂ ਜਿਵੇਂ ਯੌਮ ਸ਼ਹਾਦਤ ਹੈ ਹਜ਼ਰਤ ਅਲੀ ਦਾ, ਯੂਥ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਇੱਕ ਤੁਸੀਂ ਅੱਜ ਕੱਲ੍ਹ ਦੇ ਹਾਲਾਤ ਜਾਣਦੇ ਹੋ ਕਿ ਹਾਲਾਤ ਕੀ ਹੈ ਦੇਸ਼ ਦੇ ਹਾਲਾਤ, ਜਿਹੜੇ ਦੇਸ਼ ਦੇ ਹਾਲਾਤ ਹੈ, ਉਹ ਕਿਸ ਤਰਫ ਜਾ ਰਹੇ ਹੈ, ਉਹ ਵੀ ਹੈ। ਉਹਦਾ ਸਭ ਨਾਲੋਂ ਬੜਾ ਕਾਰਨ ਹੈ ਕੁਰਾਨ ਦੀ ਇੱਕ ਆਇਤ ਹੈ ਕਿ ਜਦ ਤੁਸੀਂ ਆਪਣੇ ਰਾਹ ਰਾਸਤ ਤੋਂ ਹਟੋਗੇ ਤਾਂ ਮੈਂ ਤੁਹਾਡੇ ਤੇ ਐਸਾ ਬੰਦਾ ਮੁਸੱਲਤ ਕਰ ਦੂੰਗਾ ਜਿਹੜਾ ਜ਼ਾਲਿਮ ਹੋਊਗਾ। ਜੀ। ਔਰ ਉਹ ਆਪਾਂ ਅੱਜ ਦੇ ਹਾਲਾਤ ਦੇ ਵਿੱਚ ਦੇਖ ਰਹੇ ਹਾਂ ਕਿ ਉਹ ਆਪਣੇ ਨਾਲ ਹੋ ਰਿਹਾ ਹੈ। ਜੇ ਆਪਾਂ ਹਜ਼ਰਤ ਅਲੀ ਦੇ ਤਰਜ਼ੇ ਜ਼ਿੰਦਗੀ ਤੇ ਚੱਲਾਂਗੇ ਤਾਂ ਆਪਾਂ ਵਾਹਿਦ ਪਿਓਰਲੀ ਅੱਲਾ ਦੇ ਵਾਸਤੇ, ਕਿਉਂਕਿ ਹਜ਼ਰਤ ਅਲੀ ਦੇ ਬਾਰੇ ਇਹ ਕਿਹਾ ਜਾਂਦਾ ਕਿ ਉਹ ਰਾਤ ਰਾਤ ਭਰ ਇਬਾਦਤ ਕਰਦੇ ਥੇ। ਉਹਨਾਂ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਇੱਕ ਐਸੇ ਸ਼ਖਸ ਥੇ ਜਿਹੜੇ ਸਿਰਫ ਇੱਕ ਵਾਰ ਸੋਏ ਥੇ, ਜਦ ਉਹ ਰਸੂਲੁੱਲਾਹ ਹਿਜਰਤ ਤੇ ਗਏ ਥੇ। ਉਹਨਾਂ ਦੇ ਹਜ਼ਰਤ ਰਸੂਲੁੱਲਾਹ ਉਹਨਾਂ ਨੂੰ ਆਪਣੇ ਬਿਸਤਰੇ ਤੇ ਸੁਲਾ ਗਏ, ਉਸ ਵਕਤ ਉਹ ਸੋਏ, ਅਦਰਵਾਈਜ਼ ਉਹ ਰਾਤ ਨੂੰ ਰਾਤ ਭਰ ਖੜ੍ਹੇ ਰਹਿੰਦੇ ਥੇ, ਅੱਲਾ ਦੀ ਇਬਾਦਤ ਕਰਦੇ ਥੇ। ਉਹਨਾਂ ਬਾਰੇ ਇਹ ਵੀ ਕਿਹਾ ਗਿਆ ਕਿ ਉਹਨਾਂ ਇਬਾਦਤ ਕਰ ਰਹੇ ਹੁੰਦੇ ਥੇ, ਉਹਨਾਂ ਦੇ ਤੀਰ ਲੱਗਿਆ ਹੁੰਦਾ ਥਾ ਔਰ ਉਹ ਤੀਰ ਨਿਕਲਦਾ ਨਹੀਂ ਥਾ, ਉਹ ਚੀਖਦੇ ਥੇ, ਲੇਕਿਨ ਜਦੋਂ ਇਬਾਦਤ ਕਰਦੇ ਥੇ ਤਾਂ ਉਹ ਤੀਰ ਨਿਕਲ ਜਾਂਦਾ ਥਾ, ਉਹਨਾਂ ਨੂੰ ਪਤਾ ਵੀ ਨਹੀਂ ਚੱਲਦਾ ਥਾ। ਉਹ ਇਸ ਤਰ੍ਹਾਂ ਦੀ ਇਬਾਦਤ ਕਰਦੇ। ਤੇ ਆਪਾਂ ਯੁਵਾ ਨੂੰ ਉਹਨਾਂ ਦੀ ਤਰਜ਼ ਜ਼ਿੰਦਗੀ ਤੇ ਉਹਨਾਂ ਦੇ ਵਾਂਗੂ ਇਹ ਇਬਾਦਤ ਕਰਨੀ ਚਾਹੀਦੀ ਉਹਨਾਂ ਦੇ ਅੱਲਾ, ਫਿਰ ਆਪਾਂ ਇਹਨਾਂ ਮੁਸੀਬਤਾਂ ਤੋਂ ਨਿਕਲ ਸਕਦੇ ਹਾਂ ਔਰ ਇਹਨਾਂ ਦੀ ਜਿਹੜੀ ਆ ਮੁਸੀਬਤ ਜਿੰਨੀਆਂ ਵੀ ਆ ਰਹੀਆਂ, ਉਹ ਆਪਾਂ ਉਹਨਾਂ ਤੋਂ ਬਚ ਸਕਦੇ ਹਾਂ। ਇਹਦੇ 'ਚ ਕੁਛ ਮੈਂ ਐਡੀਸ਼ਨ ਅਪੀਲ ਸਰਕਾਰ ਨੂੰ ਵੀ ਕਰਨਾ ਚਾਹਾਂਗਾ। ਸ਼ੀਆ ਬਰਾਦਰੀ ਘੱਟ ਗਿਣਤੀ ਬਰਾਦਰੀ ਹੈ। ਜੇ ਆਪਾਂ ਗੱਲ ਕਰੀਏ, ਸਿੱਖ ਘੱਟ ਗਿਣਤੀ ਹੈ ਤਾਂ ਉਹਨਾਂ 'ਚ ਅਸੀਂ ਹੋਰ ਵੀ ਘੱਟ ਗਿਣਤੀ ਹਾਂ, ਮੁਸਲਮਾਨ ਘੱਟ ਗਿਣਤੀ, ਉਹਨਾਂ 'ਚ ਅਸੀਂ ਵੀ ਘੱਟ ਗਿਣਤੀ ਹਾਂ। ਸਾਡੇ ਦੋ ਬੜੇ ਪ੍ਰੋਗਰਾਮ ਹੁੰਦੇ ਹੈ, ਇੱਕ ਮੁਹੱਰਮ ਹੁੰਦਾ ਹੈ, ਇੱਕ ਹਜ਼ਰਤ ਅਲੀ ਦੀ ਸ਼ਹਾਦਤ ਹੁੰਦੀ ਹੈ। ਇਹ ਦੋਨੋਂ ਬੜੀ ਹੈ ਜਿਹੜੀਆਂ ਕਿ ਪੂਰੇ ਆਲਮੀ ਤੌਰ ਤੇ ਮਨਾਈਆਂ ਜਾਂਦੀਆਂ। ਔਰ ਸਾਡੇ ਨਾਲ ਪ੍ਰੋਬਲਮ ਇਹ ਆਉਂਦੀ ਹੈ ਕਿ ਸਾਨੂੰ ਇਸ ਮਾਮਲੇ ਦੇ ਵਿੱਚ ਬਿਲਕੁਲ ਸਹਿਯੋਗ ਨਹੀਂ ਕੀਤਾ ਜਾਂਦਾ। ਨਾ ਤਾਂ ਯੌਮ ਆਸ਼ੂਰਾ ਤੇ ਛੁੱਟੀ ਹੁੰਦੀ ਹੈ, ਸਾਨੂੰ ਜਾ ਕੇ ਛੁੱਟੀ ਕਰਾਉਣੀ ਪੈਂਦੀ ਹੈ। ਪੰਜਾਬ ਸਰਕਾਰ ਵੱਲੋਂ ਕੋਈ ਛੁੱਟੀ ਨਹੀਂ ਹੁੰਦੀ, ਨਾ ਹਜ਼ਰਤ ਅਲੀ ਦੀ ਸ਼ਹਾਦਤ ਤੇ ਕੋਈ ਛੁੱਟੀ ਹੁੰਦੀ ਹੈ। ਹੱਦ ਹੁਣ ਇਹ ਹੋ ਗਈ ਹੈ, ਮਤਲਬ ਗੱਲ ਵੱਧਦੀ ਜਾ ਰਹੀ ਹੈ। ਤਿੰਨ ਵਾਰ ਹੋ ਗਿਆ, ਪੰਜਾਬ ਵਕਫ ਬੋਰਡ ਦਾ ਮੈਂਬਰ ਵੀ ਕਿਸੇ ਹੋਰ ਨੂੰ ਬਣਾ ਦਿੱਤਾ ਜਾਂਦਾ, ਸਾਡੇ ਭਾਈਚਾਰੇ ਨੂੰ ਛੱਡ ਕੇ ਕਿਸੇ ਹੋਰ ਨੂੰ ਬਣਾ ਦਿੱਤਾ ਜਾਂਦਾ ਹੈ।
ਤੇ ਕੋਈ ਸਪੈਸ਼ਲ ਵੀ, ਮਤਲਬ ਮੈਨੂੰ ਪਤਾ ਲੱਗਿਆ ਪ੍ਰੋਵੀਜ਼ਨ ਹੈ ਵੀ ਕਿ ਸ਼ੀਆ ਮੈਂਬਰ ਜ਼ਰੂਰੀ ਹੁੰਦਾ ਵਕਫ ਬੋਰਡ 'ਚ।
ਹਾਂ, ਇਹ ਸ਼ੀਆ ਹੈ, ਜੇ ਹਰ ਜਿੱਥੇ ਵੀ 11% ਸ਼ੀਆ ਪ੍ਰਾਪਰਟੀ ਹੈ, 11 ਤੋਂ 15%, ਉੱਥੇ ਇੱਕ ਸ਼ੀਆ ਮੈਂਬਰ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ। ਜੇ ਨਹੀਂ ਲੈਂਦੇ ਤਾਂ ਉਹ ਵਕਫ ਬੋਰਡ ਜਿਹੜਾ ਹੈ ਵੈਲਿਡ ਨਹੀਂ ਹੈ। ਲੇਕਿਨ ਉਹ ਹਰ ਵਾਰ, ਪਹਿਲਾਂ ਵੀ ਅਕਾਲੀ ਸਰਕਾਰ 'ਚ ਵੀ ਹੋਇਆ, ਉਹ ਤੋਂ ਪਹਿਲਾਂ ਵੀ ਇੱਕ ਵਾਰ ਹੋ ਚੁੱਕਿਆ, ਹੁਣ ਆਹ ਤੀਸਰੀ ਵਾਰ ਹੋਇਆ। ਇਹ ਬੜਾ ਵਿਤਕਰਾ ਹੈ, ਆਹ ਛੁੱਟੀਆਂ ਦਾ ਬੜਾ ਵਿਤਕਰਾ ਹੈ, ਇਹ ਨਹੀਂ ਹੋਣਾ ਚਾਹੀਦਾ।
ਜੀ ਜੀ, ਚਲੋ ਹੁਣ ਐਂਡ ਦੇ ਵਿੱਚ ਅਪੀਲ ਕੀ ਰਹੂਗੀ ਤੁਹਾਡੀ?
ਸਾਡੀ ਅਪੀਲ ਇਹੀ ਰਹੇਗੀ ਕਿ ਇੱਕ ਤਾਂ ਸਾਡੀਆਂ ਇਹ ਛੁੱਟੀਆਂ ਪ੍ਰਵਾਨ ਕੀਤੀਆਂ ਜਾਣ ਔਰ ਇਹ ਛੁੱਟੀਆਂ ਬਹੁਤ ਜ਼ਰੂਰੀ ਹੈ ਤਾਂ ਕਿ ਸਾਰੇ ਆਲਮ ਨੂੰ ਇਹ ਪਤਾ ਲੱਗੇ ਕਿ ਹਜ਼ਰਤ ਅਲੀ ਕੀ ਸ਼ਖਸੀਅਤ ਥੇ। ਔਰ ਦੂਸਰੇ ਆਮ ਜਿਹੜੀ ਜਨਤਾ ਹੈ, ਜੇ ਹਜ਼ਰਤ ਅਲੀ ਦੇ ਕੌਲ ਤੇ ਉਹਨਾਂ ਦੀ ਹਦੀਸਾਂ ਤੇ ਉਹ ਚੱਲਣਗੇ ਤਾਂ ਉਹਨਾਂ ਨੂੰ ਦੋ ਫਾਇਦੇ ਹੋਣਗੇ। ਜ਼ਾਲਿਮ ਸ਼ਾਸਕ ਤੋਂ ਨਿਜਾਤ ਮਿਲੂਗੀ, ਕਿਉਂਕਿ ਅੱਲਾ ਦੇ ਕਰੀਬ ਹੋ ਜਾਣਗੇ, ਅੱਲਾ ਫਿਰ ਕਰੀਬ ਹੋਏਗਾ ਤਾਂ ਉਹਨਾਂ। ਔਰ ਦੂਸਰੇ, ਆਹ ਜਿਹੜਾ ਨਸ਼ਿਆਂ ਦਾ ਦੌਰ ਹੈ, ਆਹ ਜਿਹੜਾ ਹੁੜਦੰਗਬਾਜ਼ੀ ਹੈ, ਜਿਹੜਾ ਆਹ ਆਪਣੇ ਮੋਟਰਸਾਈਕਲਾਂ ਤੇ ਹਾ ਹੱਲਾ ਹੁੰਦਾ ਹੈ, ਰਾਤ ਨੂੰ ਆਪਾਂ ਬਾਜ਼ਾਰਾਂ 'ਚ ਫਿਰਦੇ ਨੇ, ਇਹਨਾਂ ਤੋਂ ਆਪਾਂ ਦੂਰ ਰਹਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ ਹੁਸੈਨ ਸਾਹਿਬ। ਆਪਾਂ ਗੱਲ ਕੀਤੀ, ਤਿੰਨ ਪਰਸਨੈਲਿਟੀਜ਼ ਦੇ ਨਾਲ ਗੱਲ ਕੀਤੀ, ਆਪਾਂ ਮੌਲਾਨਾ ਰਿਜ਼ਵੀ ਸਾਹਿਬ ਦੇ ਨਾਲ ਗੱਲ ਕੀਤੀ, ਅਫਜ਼ਲ ਸਾਹਿਬ ਦੇ ਨਾਲ, ਹੁਸੈਨ ਸਾਹਿਬ ਦੇ ਨਾਲ ਗੱਲ ਕੀਤੀ, ਆਪਣੀ ਆਪਣੀ ਗੱਲ ਰੱਖੀ ਇਹਨਾਂ ਨੇ। ਜਿਸ ਤਰ੍ਹਾਂ ਇਹਨਾਂ ਸਭ ਨੇ ਦੱਸਿਆ, ਉਹਦਾ ਕਨਕਲੂਜਨ ਇਹੀ ਹੈ ਕਿ ਆਪਾਂ ਕਾਊਂਟ ਨਹੀਂ ਕਰ ਸਕਦੇ, ਆਪਾਂ ਇਹ ਨਹੀਂ ਦੇਖ ਸਕਦੇ ਕਿ ਕਿੰਨੀ ਕੁ ਬੜੀ ਪਰਸਨੈਲਿਟੀ ਨੇ, ਆਪਾਂ ਅਗਰ ਕੋਈ ਮਿਕਦਾਰ ਦੇ ਵਿੱਚ ਨਹੀਂ ਦੱਸ ਸਕਦੇ। ਹਜ਼ਰਤ ਅਲੀ ਬਹੁਤ ਬੜੀ ਪਰਸਨੈਲਿਟੀ ਨੇ, ਉਹਨਾਂ ਦਾ ਯੌਮੇ ਸ਼ਹਾਦਤ ਹੈ ਕੱਲ੍ਹ ਦਾ ਦਿਨ, ਇਹ ਸੋਗ ਮਨਾਇਆ ਜਾਊਗਾ ਇੱਥੇ ਸਾਰੇ ਇਮਾਮਬਾੜਿਆਂ ਦੇ ਵਿੱਚ।